ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਰਾਤ ਦਾ ਵੇਲਾ ਤੇ ਮੈਂ ਇੱਕ ਪਿੰਡ ਦੇ ਵਿੱਚ ਆਰਡਰ ਲੈ ਕੇ ਆਇਆ ਤੇ ਇੱਥੇ ਨਾ ਵੇਖੋ ਡੱਡੂ ਗੜੈਂ ਗੜੈਂ ਕਰਨ ਡੇ ਤੇ ਮੈਂ ਗੋਰੀ ਨੂੰ ਪੁੱਛਿਆ ਵੀ ਕਾਹਤੋਂ? ਆਹ ਵੇਖੋ, ਕਹਿੰਦੀ ਕਿ ਮੀਂਹ ਆਉਣ ਵਾਲਾ ਤਾਂ ਕਰਕੇ ਆ। ਯਾਰ, ਇਹ ਵੀ ਸਾਡੇ ਪਿੰਡਾਂ ਵਾਂਗੂ ਇਹ ਸੋਚ ਰੱਖਦੇ ਆ, ਮੀਂਹ ਕਰਕੇ ਇੱਦਾਂ ਡੱਡੂ ਬੋਲਦੇ ਆ। ਤੇ ਪਿੰਡ ਦੀ ਗੱਲ ਕਰੀਏ ਯਾਰ, ਇਹਨਾਂ ਨੇ ਨਾ ਬੜੇ ਬੜੇ ਸੋਹਣੇ ਟਰੈਕਟਰ ਰੱਖੇ ਆ ਤੇ ਮੈਂ ਟਰੈਕਟਰ ਤੁਹਾਨੂੰ ਦਿਖਾ ਲੈਣਾ ਸੀ। ਆਹ ਗੋਰੀ ਆ ਤੇ ਆਹ ਉਹਨਾਂ ਦਾ ਪਰਿਵਾਰ ਇੱਥੇ ਡੇ ਪੈਗ ਸ਼ੈਗ ਲਾਉਣ ਤੇ ਟਰੈਕਟਰ ਆ ਬਹੁਤ ਸੋਹਣਾ। ਹੈਲੋ ਹੈਲੋ, ਆਹ ਵੇਖੋ ਬਾਈ, ਇਹਨਾਂ ਦੇ ਘਰ ਆਇਆ ਹਾਂ। ਇਹ ਜਾ ਕਿਸਾਨ ਆ ਇੱਧਰ ਦੇ ਜਰਮਨ ਦੇ ਤੇ ਤੁਹਾਨੂੰ ਟਰੈਕਟਰ ਦਿਖਾਉਣਾ। ਫਿਰ ਡੱਡੂ ਹਲੇ ਵੀ ਕਰਨ ਡੇ ਗੜੈਂ ਗੜੈਂ ਤੇ ਪਤਾ ਉਹਨੂੰ ਸਾਰਾ ਮੈਂ ਗੋਰੀ ਨੂੰ ਪੁੱਛੂੰਗਾ ਵੀ ਕਿੰਨਾ ਪੁਰਾਣਾ ਵਾ ਤੇ ਕੀ ਨਾਂ ਟਰੈਕਟਰ ਦਾ। ਪਰ ਕਹਿੰਦੇ ਨਾ ਨਵੀਂ ਨੌ ਦਿਨ, ਪੁਰਾਣੀ ਸੌ ਦਿਨ। ਯਾਰ, ਇਹ ਵੀ ਜਰਮਨ ਦੇ ਵੀ ਜਿਹੜੇ ਗੋਰੇ ਆ ਘੈਂਟ ਆ। ਹੁਣ ਤੁਹਾਨੂੰ ਪਿਛਲੇ ਬੰਨੇ ਆ ਕੇ ਦਿਖਾਉਣਾ ਕਿ ਸਾਰਾ ਕੰਮ ਪ੍ਰੈਸ਼ਰ 'ਤੇ ਹੀ ਆ। ਆਹ ਵੇਖੋ, ਦੋ ਨਾਲਾਂ ਲੱਗੀਆਂ ਤੇ ਪਿਛਲੇ ਬੰਨੇ ਇਹ ਆ ਲਾਇਆ ਇਹਨਾਂ ਫੱਟਾ ਜਿਹਾ ਚੁੱਕਣ ਨੂੰ ਸਮਾਨ ਲਿਫਟ ਦੇ ਨਾਲ। ਤੇ ਇਹਦੀ ਆਹ ਚੀਜ਼ ਬਾਬਿਓ ਤੁਸੀਂ ਵੇਖਿਓ, ਮੈਂ ਕਿੰਨਾ ਸ਼ੌਂਕ ਨਾਲ ਤੁਹਾਨੂੰ ਵੀਡੀਓ ਬਣਾਉਣਾ ਭੇਜਣ ਡਿਆ। ਇਹਦੀ ਬਾਲਟਾ ਵੇਖੋ, ਬਹਿਣ ਵਾਲਾ ਕਿੱਡਾ ਸੋਹਣਾ ਹਨਾ। ਤੇ ਉਧਰੋਂ ਆਹ ਤੁਹਾਨੂੰ ਨੰਬਰ ਦਿਖਾਉਣਾ, ਜਰਮਨ ਦਾ ਨੰਬਰ, ਕੋਈ ਝੂਠ ਨਾ ਮੰਨੇ। ਤੇ ਆਹ ਵੇਖੋ ਬਾਬਿਓ, ਉਹ ਕਈ ਵਾਰ ਕਹਿ ਦਿੰਦੇ ਆਪਣੇ ਭਰਾ ਵੀ ਯਾਰ ਸਾਨੂੰ ਚੀਜ਼ਾਂ ਇਹੋ ਜਿਹੀਆਂ ਦਿਖਾ ਲਿਆ ਕਰੋ। ਇੱਕ ਭਰਾ ਨੇ ਟਰੈਕਟਰ ਮੰਗਾਇਆ ਸੀ ਜਰਮ ਮੇਡ ਇਨ ਜਰਮਨ ਤੇ ਉਹ ਕਹਿੰਦਾ ਤਿੰਨ ਕਰੋੜ ਦਾ। ਚਲ ਵਧੀਆ ਗੱਲ ਆ, ਪਰ ਸੱਚੀ ਗੱਲ ਆ ਯਾਰ, ਇਹ ਆਹ ਵੇਖੋ, ਬਹੁਤ ਘੈਂਟ ਚੀਜ਼ਾਂ ਨੇ। ਸਾਡੇ ਕੋਲ ਮੈਸੀ ਹੁੰਦਾ ਸੀ ਫਰਗਾਸਨ, ਮੈਂ ਆਪਣੇ ਹੱਥੀਂ ਵਾਹੁੰਦਾ ਰਿਹਾ ਉਹਨੂੰ। ਤੇ ਪਰ ਜਦੋਂ ਇੱਥੇ ਆਈਦਾ ਨਾ ਤੇ ਆਹ ਚੀਜ਼ਾਂ ਵੇਖ ਕੇ ਮਨ ਖੁਸ਼ ਹੁੰਦਾ। ਆਹ ਇਹਦਾ ਏਅਰ ਕਲੀਨਰ ਆ ਤੇ ਆਹ ਇਹਦਾ ਗੇਅਰ ਨੇ, ਆਹ ਇਹਦਾ ਕਲੱਚ ਆ। ਉਹ ਇੱਕ ਫੰਟਾ ਰੱਖਿਆ, ਪੁਰਾਣਾ ਸਟੀਅਰਿੰਗ ਇਹਦਾ। ਅੰਦਰ ਜਾ ਕੇ ਤਾਂ ਅੰਦਰ ਜਾ ਕੇ ਵੇਖਣਾ ਜਿੱਦਾਂ ਬਣਦੀ ਗੱਲ। ਆਹ ਵੇਖੋ, ਡਈਆਂ ਪੈਗ ਸ਼ੈਗ ਲਾਉਣ ਗੋਰੀਆਂ। ਆਹ ਇਹਦੀਆਂ ਲਾਈਟਾਂ, ਟਰੈਕਟਰ ਦੇ ਟਾਇਰ ਵੇਖੋ, ਆਹ ਡੈਨਬੋ ਇਹਦਾ। ਇਹਦੀ ਸ਼ਕਲ ਚੈੱਕ ਕਰਿਓ ਕਿੱਦਾਂ ਦੀ ਆ। ਅਗਲੇ ਬੰਨੇ ਵੀ ਗੁੱਲਾ ਪੈਂਦਾ ਤੇ ਚਾਰ ਬੱਤੀਆਂ ਇਹਦੀਆਂ। ਆਹ ਦੇਖੋ। Aber wie kann man einsteigen hier? Geht nicht.
Hinten drauf. Von Hinten.
Hinten?
Von hinten drauf.
Können Sie kurz helfen?
Von,
Nur, nur schauen, na, wie, wie, wie viel Geschwindigkeit oder sowas. ਆ ਗਈ ਬੀਬੀ ਗੋਰੀ, ਤੁਹਾਨੂੰ ਦਿਖਾਉਂਦੀ।
man, man steigt von hinten auf.
Aber wie? Oh, da ha. Von hier.
Man steigt dann hier, hier drauf und dann kann man rein.
Das geht, oder?
Ja.
ਅੱਛਾ, ਉਹ ਕਹਿੰਦੇ ਪਿਛਲੇ ਬੰਨੇ ਚੜ੍ਹਨਾ ਪੈਂਦਾ।
Und dann steigt man drauf.
ਆਹ ਚਾਬੀ ਲੱਗੀ ਇਹਦੀ, ਉਹ ਆਪਣੀ ਗੱਡੀ ਲੱਗੀ ਤੇ ਆਹ ਚਾਬੀ ਹੈ। ਤੇ ਇਹ Geschwindigkeit hundertzwanzig geht, oder?
Nein.
Da, was ist das hundertzwanzig? Und warme Wasser. Das Gang, oder? Wie viel Gang?
Oh, das weiß ich nicht. Das ist mein Mann sein. Da muss ich meinen Mann fragen.
ਨਹੀਂ, keine Problem. ਆਹ ਦੀ ਹੈਂਡ ਬ੍ਰੇਕ ਆ, ਆਹ ਦੇ Gear ਆ।
Das ist mein Mann sein.
ਤੇ ਆਹ ਵੇਖੋ, ਉਹਦੇ ਡੈਕ ਲੱਗਾ, ਜਿੱਦਾਂ ਆਪਣੇ ਨੀ ਹੜੰਬੇ ਤੇ ਲਾਇਆ ਹੁੰਦਾ ਸੀਗਾ ਤੇ ਅੰਮ੍ਰਿਤਾ ਵਿਰਕ ਵੱਜਦੀ ਹੁੰਦੀ ਸੀ। ਆਹ ਸਾਰੇ ਉਹਦੇ ਫੰਕਸ਼ਨ ਆ। ਆਹ ਪੁਰਾਣੇ ਮਗਰਾਟ ਆ। ਤੇ ਆਹ ਵੇਖੋ ਲਿਫਟਾਂ, ਇੱਥੇ ਤੇਲ ਪੈਂਦਾ।
ਇੱਕ ਮਿੰਟ। ਅੱਜ ਦੀ ਵੀਡੀਓ ਪੰਜਾਬ 'ਚ ਜਾਊਗੀ ਤੇ ਪਤਾ ਲੱਗੂ। ਆਹ ਗੋਰਿਆਂ ਦੇ ਘਰ ਆ ਇੱਧਰ। ਆਹ ਵੇਖੋ, ਸਾਰਾ ਸਮਾਨ ਆਪਣੇ ਪੰਜਾਬ ਵਾਂਗੂ ਬਾਬੇ ਰੱਖਿਆ ਇਹਨਾਂ, ਗੱਡੀਆਂ ਵੀ ਰੱਖੀਆਂ ਆ ਵੀ। ਤੇ ਫਿਰ ਇੱਥੋਂ ਦੇ ਪਿੱਛੋਂ ਦੀ ਚੜ੍ਹਿਆ ਜਾਂਦਾ। ਆਹ ਇਹਦੀ ਸ਼ੀਟ ਆ ਪੁਰਾਣੀ, ਆਹ ਸਟੀਅਰਿੰਗ ਆ। ਤੇ ਆਹ ਵੇਖੋ, ਲਾਈਟਾਂ ਉੱਤੇ ਛਤਰੀ ਲੱਗੀ ਆ। ਆਹ ਇਹਦਾ ਇੰਡੀਆ ਵਾਂਗੂ ਢੱਕਿਆ। Warum so decken die wegen regnet, oder? <laughs> Ja, gleich so wie India. Ich bin auch eine Bauer, wegen deshalb ich weiß alle, ne? ਆ ਇਹਦਾ ਬੈਟਰੀ ਚਾਰਜ ਕਰਨ ਵਾਲਾ। ਤੇ ਟਾਇਰ ਵੇਖੋ ਤੁਸੀਂ। ਆ ਤੇਲ ਕਾਲਾ ਮਾਰਨ ਡਿਆ, ਇੱਥੇ ਤੇਲ ਪੈਂਦਾ, ਆਇਲ। ਉਹ ਬੈਟਰੀ। ਤੇ ਆਹ ਵੇਖੋ, ਇੱਧਰ ਬੈਠੇ ਆ ਨਜ਼ਾਰੇ ਲੈਣ ਡੇ। Ciao Chefin, bis nächstes Mal, ne? Ciao. Ciao Chefin.
Bitte.
Ciao, ciao, das ist gut, danke.
Tschüss.
Aber ich bin auch eine Bauer von India. Ich liebe solche Traktor.
Ja, sind aber selten.
Wie alt diese, wie, welche Baujahr?
Äh, ich glaube fünfundsechzig, vierundsechzig.
Von, ah, fünfundsechzig.
neunzehnhundertfünfundsechzig.
ਉੱਨੀ ਸੌ ਪੈਂਹਠ ਦਾ ਬਣਿਆ। Haben Sie nur eine, oder?
Ja, den einen. Reicht.
Ja.
Genau.
Aber wie viel kostet ungefähr diese?
Oh.
Kein.
Kann man schlecht beziffern. Ihr habt den auch schon ganz lange, ne?
Ja. Ja, der ist schon sehr alt.
ਇਹਨੂੰ ਪਤਾ ਹੈ।
Sehr alt.
ਬੱਲੇ ਬੱਲੇ। Das ist wieder Frau, ne? Wegen regnet. K K K K K K.
Nee, das sind die Frösche.
Die Frösche.
Aus dem Regen.
Ja, ja, wegen Regen, ne?
Hm?
Genau. Wegen Regen?
Uns auch so, uns auch so. Wenn Regen kommt, immer K K K K K K Nacht, ne?
Okay.
So.
ਆ ਵੇਖੋ, ਉਹ ਡੱਡੂਆਂ ਦਾ ਪੁੱਛਣ ਡਿਆ। Ciao, bis nächstes Mal.
Tschüss.
ਚਾ। ਉਹਨੂੰ ਡੱਡੂਆਂ ਦਾ ਪੁੱਛਣ ਡਿਆ, ਕਹਿੰਦੇ ਮੀਂਹ ਆਉਣ ਵਾਲਾ ਤਾਂ ਕਰਕੇ ਆ। ਤੇ ਬਾਈ, ਕਿੱਦਾਂ ਦੀ ਵੀਡੀਓ ਲੱਗੀ? ਅੱਧੀ ਰਾਤ
Ja.
ਕਮ ਹੀ ਅੱਧੀ ਰਾਤ ਵੀਡੀਓ ਅੰਦਰ ਘਰ ਦੀ, ਡੱਡੂ ਵੀ ਬੰਦ ਹੋ ਗਏ। ਚੰਗਾ ਸੋਹਣਿਓ, ਇਹ ਸੀਗਾ ਇੱਕ Danke, bis nächstes Mal, Chefin. Danke, ਚਾ। ਇਹ ਸੀਗਾ ਰਾਤ ਦਾ ਵੇਲਾ, ਇੱਕ ਪਿੰਡ 'ਚ ਸੀਗਾ ਤੇ ਮੈਂ ਕਿਹਾ ਭਰਾਵਾਂ ਨੂੰ ਦਿਖਾ ਲਈਏ ਟਰੈਕਟਰ ਕਿੱਦਾਂ ਦੇ ਘੈਂਟ ਹੁੰਦੇ ਇੱਥੇ।